ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਚੋਣ ਪ੍ਰਚਾਰ ਪੂਰੀ ਤੇਜ਼ੀ ਨਾਲ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਪੰਜਾਬ ਦੇ ਵਿੱਚ ਪਹੁੰਚ ਰਹੇ ਹੈ। ਉਹਨਾਂ ਵੱਲੋਂ ਕੱਲ੍ਹ ਪਟਿਆਲਾ ਦੇ ਵਿੱਚ ਰੈਲੀ ਕੀਤੀ ਗਈ, ਅੱਜ ਉਹਨਾਂ ਵੱਲੋਂ ਗੁਰਦਾਸਪੁਰ ਤੇ ਅਤੇ ਅੰਮ੍ਰਿਤਸਰ ਦੇ ਵਿੱਚ ਰੈਲੀ ਕੀਤੀ ਜਾਣੀ ਹੈ। ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਪਟਿਆਲਾ ਲੋਕ ਸਭਾ ਹਲਕੇ ਤੋਂ ਡਾਕਟਰ ਬਲਵੀਰ ਸਿੰਘ ਬੜੇ ਮਾਰਜਨ ਨਾਲ ਜੀਤ ਦਰਜ ਕਰਨਗੇ, ਲੇਕਿਨ ਆਉਣ ਵਾਲੀ ਚਾਰ ਤਾਰੀਖ ਦੱਸੇਗੀ ਵੀ ਚਾਰ ਤਾਰੀਖ ਨੂੰ ਕਿਸ ਉਮੀਦਵਾਰ ਨੂੰ ਇਸ ਹਲਕੇ ਦੇ ਲੋਕ ਜਿਤਾ ਕੇ ਲੋਕ ਸਭਾ 'ਚ ਭੇਜਦੇ ਹੈ। ਇਸ ਟਾਈਮ ਸਾਡੇ ਨਾਲ ਹੈ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਕੀ ਮੁਹਿੰਮ ਚੱਲ ਰਹੀ ਹੈ ਚੋਣ ਪ੍ਰਚਾਰ ਦੀ ਔਰ ਕੱਲ੍ਹ ਨੂੰ ਹਰਿਆਣਾ ਦੇ ਵਿੱਚ ਪੋਲਿੰਗ ਵੀ ਹੋਣੀ ਹੈ। ਹਰਿਆਣਾ ਦੇ ਵਿੱਚ ਵੀ ਕਿਸ ਤਰ੍ਹਾਂ ਦੀ ਸਥਿਤੀ ਦੇਖ ਰਹੇ ਹੋ, ਕਿੰਨੀ ਹਰਿਆਣਾ ਵਿੱਚ ਸੀਟਾਂ ਦਾ ਉਹ ਹੈ?
ਦੇਖੋ, ਅ, ਜਿਹੜੀ ਸਪੀਚ ਉਹਨਾਂ ਦੀ ਸੁਣੀ ਆ, ਕੋਈ ਪੰਜਾਬ ਵਾਸਤੇ ਕੋਈ ਅਨਾਉਂਸ ਨਹੀਂ ਕਰਕੇ, ਕੋਈ ਪੈਕੇਜ ਨਹੀਂ ਉਹਨਾਂ ਨੇ ਕਿਹਾ ਕਿ ਅਸੀਂ ਅ, ਜੇ ਇਨ ਕੇਸ ਇੱਕ ਪਰਸੈਂਟ ਕੋਈ ਸਰਕਾਰ ਆਉਂਦੀ ਹੈ ਤਾਂ ਆਹ ਕਰਾਂਗੇ। ਬਸ ਉਹੀ ਮਿੱਠੀਆਂ ਚੁੱਪੜੀਆਂ ਗੱਲਾਂ ਕਹਿ ਕੇ ਇਹ ਵੀ ਆ ਬਸ ਇੰਨਾ ਕਹਿ ਕੇ ਗਏ ਨੇ, ਮੇਰਾ ਵੀ ਜਿਹੜਾ ਪਟਿਆਲੇ ਨਾਲ ਅ, ਖੂਨ ਦਾ ਰਿਸ਼ਤਾ ਹੈ, ਪਤਾ ਨਹੀਂ ਉਹ ਕਿਹੜਾ ਖੂਨ ਦਾ ਰਿਸ਼ਤਾ ਹੈ, ਸਮਝ ਤੋਂ ਬਾਹਰ ਹੈ, ਪਰ ਹਕੀਕਤ ਦੇ ਵਿੱਚ ਦੇਸ਼ ਦੇ ਲੋਕ ਸਮਝ ਚੁੱਕੇ ਨੇ, ਬੀਜੇਪੀ ਤੋਂ ਕਿਨਾਰਾ ਕਰ ਚੁੱਕੇ ਨੇ ਔਰ ਇਸ ਇਲੈਕਸ਼ਨ ਦੇ ਵਿੱਚ ਅ, ਜਿਹੜਾ ਇੰਡੀਆ ਅਲਾਇੰਸ ਹੈ ਜਿਹੜਾ ਉਹਦੀ ਸਰਕਾਰ ਬਣਨ ਜਾ ਰਹੀ ਆ ਔਰ ਯੂਪੀ ਹੋਰ ਜਿੰਨੇ ਵੀ ਅ, ਸਟੇਟਾਂ ਹੈਗੀਆਂ ਨੇ ਉਹਨਾਂ ਦੇ ਵਿੱਚ ਬੀਜੇਪੀ ਹੈ ਜਿਹੜੀ ਬਹੁਤ ਪਛੜ ਚੁੱਕੀ ਆ। ਸੋ ਆਉਣ ਵਾਲੇ ਸਮਾਂ ਜਿਹੜਾ ਉਹ ਬੀਜੇਪੀ ਤੋਂ ਜਿਹੜਾ ਬਹੁਤ ਬੀਜੇਪੀ ਤੇ ਮਾੜਾ ਹੈ ਔਰ ਅ, ਅ, ਪੰਜਾਬ ਦੇ ਵਿੱਚ ਤਾਂ ਉਹਦਾ ਵੱਟੀ ਕੱਖ ਨਹੀਂ ਜਾਂਦਾ। ਅ, ਜਿਹੜਾ ਪਟਿਆਲੇ ਕੱਲ੍ਹ ਇਕੱਠ ਕੀਤਾ ਗਿਆ ਉਹ ਮੈਨੂੰ ਲੱਗਦਾ ਸਾਰੇ ਪੰਜਾਬ ਚੋਂ ਜਿਹੜਾ ਨਹੀਂ ਨਹੀਂ ਛੇ ਸੱਤ ਸੱਤ ਜ਼ਿਲ੍ਹਿਆਂ ਚੋਂ ਜਿਹੜੇ ਲੋਕ ਆਏ ਤੇ, ਪਰ ਉਹ ਵੀ ਉਹ ਲੋਕ ਗਏ ਨੇ ਜਿਹੜੇ ਪੈਸਾ ਪੈਸੇ ਦੇ ਕੇ ਜਿਨ੍ਹਾਂ ਨੂੰ ਲੈ ਕੇ ਗਏ ਨੇ। ਕਿਸੇ ਬਹੁਤ ਸਾਰੇ ਸੱਜਣ ਉੱਥੇ ਜਿਹੜੇ ਗਏ ਨੇ ਜਿਨ੍ਹਾਂ ਨੇ ਖੁਦ ਆਪ ਚੈਨਲਾਂ ਮੂਹਰੇ ਆ ਕੇ ਕਿਹਾ ਕਿ ਅਸੀਂ ਪੰਜ ਸੌ ਰੁਪਈਆ ਦਿੱਤਾ ਸਾਨੂੰ, ਸਾਨੂੰ ਇੰਨੇ ਦਿੱਤੇ ਨੇ, ਸਾਨੂੰ ਇੰਨੇ ਦਿੱਤੇ ਨੇ। ਇੱਥੋਂ ਇਹ ਜਾ ਜਾਪ ਰਿਹਾ ਕਿ ਬੀਜੇਪੀ ਸਿਰਫ ਪੈਸੇ ਦੇ ਸਿਰ ਤੇ ਜਿਹੜੀ ਪੋਲਿਟਿਕਸ ਕਰਨੀ ਚਾਹੁੰਦੀ ਆ, ਹਕੀਕਤ ਦੇ ਵਿੱਚ ਉਹਨਾਂ ਦੇ ਪੱਲੇ ਕੱਖ ਨਹੀਂ ਹੈ। ਨਹੀਂ ਦੇਖੋ, ਬੀਜੇਪੀ ਨੇ ਬੀਜੇਪੀ ਦੀ ਆਪਾਂ ਗੱਲ ਕਰੀਏ, ਜਦੋਂ ਅ, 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 ਗੁਜਰਾਤ ਦੇ ਵਿੱਚ ਅ, ਮੋਦੀ ਉੱਥੇ ਮੁੱਖ ਮੰਤਰੀ ਸੀ, ਅਮਿਤ ਸ਼ਾਹ ਸੀਗਾ, ਉਹਨਾਂ ਨੇ ਉੱਥੇ ਕਿੰਨੀ ਕਤਲੋਗਾਰਤ ਕੀਤੀ ਆ। ਸੋ ਇਹ ਆਪਦਾ ਆਪਦੀ ਕੱਛ 'ਚ ਦੂਜੇ ਦੀ ਹੱਥ 'ਚ, ਇਹ ਵੱਡੀ ਗੱਲ ਇਹ ਹੈ ਜੇ ਕਿਸੇ ਨੇ ਮਾੜਾ ਕੀਤਾ ਉਹ ਭੁਗਤੂਗਾ। ਜਿਨ੍ਹਾਂ ਨੇ ਚੁਰਾਸੀ ਦਾ ਅਮ, ਅ, ਉੱਥੇ ਆਪਣਾ ਹਮਲਾ ਕਰਾਇਆ ਦਰਬਾਰ ਸਾਹਿਬ ਤੇ, ਉਹ ਭੁਗਤਣਗੇ, ਬਿਲਕੁਲ ਭੁਗਤਣਗੇ, ਉਹਨਾਂ ਨੂੰ ਭੁਗਤਣਾ ਵੀ ਚਾਹੀਦਾ। ਸੋ ਇਸ ਕਰਕੇ ਅਸੀਂ ਸਿਰਫ ਬੀਜੇਪੀ ਨੂੰ ਬਾਹਰ ਰੱਖਣ ਵਾਸਤੇ ਅਸੀਂ ਪੂਰਾ ਜ਼ੋਰ ਲਾਵਾਂਗੇ। ਸੋ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਵੇਵ ਹੈ ਜਿਹੜੀ ਬਹੁਤ ਵਧੀਆ ਚੱਲ ਰਹੀ ਹੈ ਔਰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਤੇਰਾਂ ਦੀ ਤੇਰਾਂ ਸੀਟਾਂ ਜਿਹੜੀਆਂ ਪੰਜਾਬ ਦੀਆਂ ਉਹ ਜਿੱਤ ਕੇ। ਦੇਖੋ, ਇੱਕ ਉਮੀਦਵਾਰ ਆਪਣਾ ਆਮ ਆਦਮੀ ਪਾਰਟੀ ਦਾ ਕੁਰੂਕਸ਼ੇਤਰ ਤੋਂ ਖੜ੍ਹਾ, ਉਹਦਾ ਬਹੁਤ ਲੋਕਾਂ ਦਾ ਸਾਥ ਹੈ ਔਰ ਵੱਡੀ ਮਾਰਜਨ ਦੇ ਨਾਲ ਜਿਹੜਾ ਕੁਰੂਕਸ਼ੇਤਰ ਲੋਕ ਸਭਾ ਤੋਂ ਸਾਡੇ ਸੁਸ਼ੀਲ ਗੁਪਤਾ ਜੀ ਜਿੱਤਣਗੇ ਔਰ ਬਾਕੀ ਦੀਆਂ ਸੀਟਾਂ ਵੀ ਜਿਹੜੀਆਂ ਗਠਜੋੜ ਦੇ ਹਿੱਸੇ ਆ ਰਹੀਆਂ ਨੇ, ਬੀਜੇਪੀ ਨੂੰ ਉੱਥੋਂ ਇੱਕ ਵੀ ਸੀਟ ਹਰਿਆਣੇ ਚੋਂ ਨਹੀਂ ਆ ਰਹੀ, ਕਿਉਂਕਿ ਬਹੁਤੀ ਥਾਵੇਂ ਤਾਂ ਕਈ ਐਮਪੀਆਂ ਨੂੰ ਬਾਹਰ ਹੀ ਨਹੀਂ ਨਿਕਲਣ ਦਿੱਤਾ। ਸੋ ਇਸ ਤੋਂ ਸਾਫ਼ ਸੰਕੇਤ ਹੈ ਕਿ ਹਰਿਆਣੇ 'ਚ ਵੀ ਹੈ ਜਿਹੜੀ ਉਹਦੇ ਬੀਜੇਪੀ ਦੇ ਖਿਲਾਫ ਜਿਹੜੀ ਹਵਾ ਚੱਲ ਰਹੀ ਹੈ। ਦੇਖੋ, ਜਿਸ ਦਿਨ ਤੋਂ ਅਸੀਂ ਪ੍ਰਚਾਰ ਮੁਹਿੰਮ 'ਚ ਉਤਰਿਆ ਉਸ ਦਿਨ ਤੋਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਆ। ਰਾਤ ਹਨੇਰੇ ਤੱਕ ਜਿਹੜੀਆਂ ਮੀਟਿੰਗਾਂ ਚੱਲਦੀਆਂ ਨੇ ਔਰ ਇੰਨੀਆਂ ਮੀਟਿੰਗਾਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਲਗਾਤਾਰ, ਮੈਨੂੰ ਲੱਗਦਾ ਹਰ ਇੱਕ ਪਿੰਡ 'ਚ ਅਸੀਂ ਦੋ ਦੋ ਵਾਰੀ ਜਾਏ। ਸੋ ਲੋਕਾਂ ਦਾ ਬਹੁਤ ਰਿਸਪੌਂਸ ਹੈ, ਲੋਕਾਂ ਦਾ ਬਹੁਤ ਪਿਆਰ ਹੈ ਔਰ ਪਟਿਆਲਾ ਜਿਹੜੀ ਲੋਕ ਸਭਾ ਸੀਟ ਆ ਉਹ ਵੀ ਵੱਡੇ ਮਾਰਜਨ ਨਾਲ ਜਿੱਤਾਂਗੇ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.